ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਲਈ ਅੱਜ ਵੱਖ-ਵੱਖ ਪੋਸਟਾਂ ਤੇ ਭਰਤੀ ਹੋਣ ਜਾ ਰਹੀ ਹੈ, ਸਾਰੀ ਜਾਣਕਾਰੀ ਤੁਹਾਨੂੰ ਡਿਟੇਲ ਵਿੱਚ ਦਿੱਤੀ ਜਾਵੇਗੀ। ਕਿਰਪਾ ਕਰਕੇ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਤੁਸੀਂ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ, ਜਿਸ ਨਾਲ ਤੁਹਾਨੂੰ ਨਵੇਂ-ਨਵੇਂ ਨੋਟੀਫਿਕੇਸ਼ਨ ਸਮੇਂ ਸਿਰ ਮਿਲ ਸਕਣ। ਜਿਹੜੇ ਵੀ ਕੈਂਡੀਡੇਟ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਹਨ, ਉਹਨਾਂ ਦਾ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ ਜੀ। ਚਲੋ ਹੁਣ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਮਿਤੀ ਅਠਾਰਾਂ ਇੱਕ ਦੋ ਹਜ਼ਾਰ ਚੌਵੀ, ਦਿਨ ਵੀਰਵਾਰ ਨੂੰ, ਸਮਾਂ ਸਵੇਰੇ ਦਸ ਵਜੇ। ਇੰਟਰਵਿਊ ਦਾ ਸਥਾਨ ਹੈ ਜੀ State Institute of Driving Skill, Dabwali Road, ਪਿੰਡ ਮਹੂਆਣਾ, ਮਲੋਟ ਤੁਹਾਡੀ ਇੰਟਰਵਿਊ ਹੋਵੇਗੀ ਜੀ। ਵੱਖ-ਵੱਖ ਕੰਪਨੀਆਂ ਵੱਲੋਂ ਭਰਤੀ ਲਈ ਪਲੇਸਮੈਂਟ ਕੈਂਪ ਲੱਗਣ ਜਾ ਰਿਹਾ ਹੈ। ਸਭ ਤੋਂ ਪਹਿਲਾਂ ਹੈ ਹੀਰਾ ਮੋ Automobile, technician, customer care executive, service advisor, insurance executive, D S C sales, computer operator ਤੇ ਅਕਾਊਂਟੈਂਟ। ਅਸਾਮੀਆਂ ਦੀ ਗਿਣਤੀ ਹੈ ਜੀ ਤੀਹ। ਯੋਗਤਾ ਤੁਹਾਡੀ ਆਈਟੀਆਈ ਪਲੱਸ ਗ੍ਰੈਜੂਏਸ਼ਨ ਰਹੇਗੀ। ਤਨਖਾਹ ਤੁਹਾਡੀ ਦਸ ਹਜ਼ਾਰ ਤੋਂ ਪੰਦਰਾਂ ਹਜ਼ਾਰ ਰੁਪਏ ਦਿੱਤੀ ਜਾਵੇਗੀ। ਏਜ ਲਿਮਟ ਹੈ ਜੀ ਅਠਾਰਾਂ ਤੋਂ ਤੀਹ ਸਾਲ ਰੱਖੀ ਗਈ ਹੈ ਜੀ। ਜੀਐਸ ਅਲੋਇਜ਼ ਵੱਲੋਂ ਆਪਰੇਟਰ ਅਤੇ ਟੈਕਨੀਸ਼ੀਅਨ ਦੀਆਂ ਡੇਢ ਸੌ ਵੈਕੈਂਸੀਆਂ ਤੇ ਭਰਤੀ ਹੋਣ ਜਾ ਰਹੀ ਹੈ ਜੀ। ਆਈਟੀਆਈ ਪਾਸ ਕੈਂਡੀਡੇਟ ਅਪਲਾਈ ਕਰ ਸਕਦੇ ਹਨ। ਪਚਾਨਵੇਂ ਸੌ ਤੋਂ ਲੈ ਕੇ ਪੰਦਰਾਂ ਹਜ਼ਾਰ ਤੱਕ ਤੁਹਾਨੂੰ ਤਨਖਾਹ ਦਿੱਤੀ ਜਾਵੇਗੀ। ਏਜ ਤੁਹਾਡੀ ਅਠਾਰਾਂ ਤੋਂ ਪਲੱਸ ਹੋਣੀ ਚਾਹੀਦੀ ਹੈ ਜੀ। ਐਸਬੀਆਈ ਲਾਈਫ ਇੰਸ਼ੋਰੈਂਸ ਵੱਲੋਂ ਇੰਸ਼ੋਰੈਂਸ ਐਡਵਾਈਜ਼ਰ ਮੈਨੇਜਰ ਦੀ ਵੈਕੈਂਸੀਆਂ ਅਨਾਉਂਸ ਕੀਤੀਆਂ ਗਈਆਂ ਹਨ। ਟੋਟਲ ਵੀਹ ਪੋਸਟਾਂ ਹਨ ਜੀ। ਗ੍ਰੈਜੂਏਸ਼ਨ ਪਾਸ ਕੈਂਡੀਡੇਟ ਅਪਲਾਈ ਕਰ ਸਕਦੇ ਹਨ। ਤੁਹਾਨੂੰ ਵੀਹ ਹਜ਼ਾਰ ਪਲੱਸ ਤੁਹਾਨੂੰ ਤਨਖਾਹ ਦਿੱਤੀ ਜਾਵੇਗੀ। ਤੁਹਾਡੀ ਏਜ ਵੀਹ ਤੋਂ ਸੈਂਤੀ ਸਾਲ ਰੱਖੀ ਗਈ ਹੈ ਜੀ। A B C Motors sales consultant ਦੀਆਂ ਦਸ ਵੈਕੈਂਸੀਆਂ, ਯੋਗਤਾ ਤੁਹਾਡੀ ਬਾਰ੍ਹਵੀਂ ਪਾਸ, ਸੈਲਰੀ ਤੁਹਾਨੂੰ ਅੱਠ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਦਿੱਤੀ ਜਾਵੇਗੀ। ਏਜ ਤੁਹਾਡੀ ਇੱਕੀ ਤੋਂ ਲੈ ਕੇ ਸੈਂਤੀ ਸਾਲ ਤੱਕ ਰੱਖੀ ਗਈ ਹੈ ਜੀ। ਭਾਰਤ ਫਾਈਨੈਂਸ਼ੀਅਲ ਇੰਸਟੀਚਿਊਟ ਲਿਮਟਿਡ ਵੱਲੋਂ ਟ੍ਰੇਨਰਸ ਦੀਆਂ ਡੇਢ ਸੌ ਵੈਕੈਂਸੀਆਂ ਅਨਾਉਂਸ ਕੀਤੀਆਂ ਗਈਆਂ ਹਨ। ਯੋਗਤਾ ਦਸਵੀਂ ਪਾਸ, ਸੈਲਰੀ ਤੁਹਾਨੂੰ ਦਸ ਹਜ਼ਾਰ ਤੋਂ ਪੰਦਰਾਂ ਹਜ਼ਾਰ, ਏਜ ਅਠਾਰਾਂ ਤੋਂ ਅਠਾਈ ਸਾਲ ਰੱਖੀ ਗਈ ਹੈ ਜੀ। ਇੰਸਟਾਕਾਰਟ Logistic Private Limited delivery boy ਦੀਆਂ ਤੀਹ ਵੈਕੈਂਸੀਆਂ ਅਨਾਉਂਸ ਕੀਤੀਆਂ ਗਈਆਂ ਹਨ। ਇਸ ਵਿੱਚ ਯੋਗਤਾ ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਪਾਸ ਕੈਂਡੀਡੇਟ ਭਾਗ ਲੈ ਸਕਦੇ ਹਨ ਜੀ। ਤਨਖਾਹ ਤੁਹਾਨੂੰ ਪੰਦਰਾਂ ਹਜ਼ਾਰ ਤੋਂ ਲੈ ਕੇ ਬਾਈ ਹਜ਼ਾਰ ਪਲੱਸ ਦਿੱਤੀ ਜਾਵੇਗੀ। ਏਜ ਅਠਾਰਾਂ ਤੋਂ ਸਾਲ ਚਾਲੀ ਸਾਲ ਤੱਕ ਰੱਖੀ ਗਈ ਹੈ ਜੀ। ਜ਼ਰੂਰਤ ਜ਼ਰੂਰੀ ਦਸਤਾਵੇਜ਼: ਕੈਂਡੀਡੇਟ ਕੋਲ ਆਪਣੇ ਰਿਜ਼ਿਊਮ, ਵਿੱਦਿਅਕ ਯੋਗਤਾ ਦੇ ਸਰਟ- ਅਸਲ ਸਰਟੀਫਿਕੇਟ ਅਤੇ ਆਧਾਰ ਕਾਰਡ ਹੋਣਾ ਲਾਜ਼ਮੀ ਹੈ ਜੀ। Candidate District Bureau of Employment and Enterprises above Suvidha Centre, D C Complex, Shri Muktsar Sahib ਤੇ ਵਿਜ਼ਿਟ ਕਰ ਸਕਦੇ ਹਨ। ਜੇਕਰ ਤੁਸੀਂ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਵਿਭਾਗ ਦੇ ਨੰਬਰ ਹਨ ਜੀ। ਹੈਲਪਲਾਈਨ ਨੰਬਰ ਅਠਾਨਵੇਂ ਅੱਠ ਸੌ ਪਚਾਸੀ ਬਾਹਠ ਤਿੰਨ ਸੌ ਸਤਾਰਾਂ, ਜ਼ੀਰੋ ਸੋਲਾਂ ਤੇਤੀ ਛੱਬੀ ਤੇਈ ਸਤਾਰਾਂ, ਸਤਾਨਵੇਂ ਦੋ ਸੌ ਬਾਨਵੇਂ।
ਦਸ ਨੌਂ ਸੌ ਪਚੱਤਰ, ਅਠਾਨਵੇਂ ਸੱਤ ਸੌ ਸਤਾਈ ਪੰਤਾਲੀ ਇੱਕ ਸੌ ਸਤਾਸੀ ਸੇ ਤੁਸੀਂ ਇੰਟਰਵਿਊ ਭਰਤੀ ਬਾਰੇ ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜੀ। ਬਹੁਤ ਬਹੁਤ ਧੰਨਵਾਦ ਜੀ। ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਤੁਸੀਂ ਮੇਰੇ ਚੈਨਲ ਤੇ ਵਿਜ਼ਿਟ ਕਰ ਸਕਦੇ ਹੋ। Thank you ਜੀ।